ਲੁਧਿਆਣੇ ਦੇ ਇੱਕ ਜਵੈਲਰੀ ਸ਼ੋਰੂਮ ਦੇ ਵਿੱਚ ਕੰਮ ਕਰਨ ਵਾਲਾ ਲੜਕਾ ਆਪਣੇ ਹੀ ਮਾਲਕ ਦੀਆਂ 12 ਹੀਰੇ ਦੀਆਂ ਅੰਗੂਠੀਆਂ ਚੋਰੀ ਕਰ ਰਿਹਾ ਸੀ, ਜਿਸ ਸਬੰਧ ਵਿੱਚ ਜਵੈਲਰ ਨੇ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 8 ਵਿੱਚ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਤੇ ਉਸਨੇ ਕਿਹਾ ਉਸ ਦੇ ਨਾਲ ਕੰਮ ਕਰਨ ਵਾਲੇ ਇੱਕ ਕਰਮਚਾਰੀ ਨੇ ਉਸ ਨੂੰ ਵਿਸ਼ਵਾਸ ਵਿੱਚ ਲੈ ਕੇ ਚੋਰੀ ਕਰ ਲਈ ਹੈ। ਸੋ ਉਸ ਤੋਂ ਬਿੱਲ ਬੁੱਕ ਅਤੇ ਸੋਨੇ ਦੀਆਂ ਅੰਗੂਠੀਆਂ ਲੈ ਲਈਆਂ ਨੇ। ਕਿਹਾ ਕਿ ਉਹ ਜਲੰਧਰ ਬਾਜ਼ਾਰ ਵਿੱਚ ਵੇਚਣ ਗਿਆ ਸੀ। ਇਸ ਤੋਂ ਬਾਅਦ ਜਦ ਜਲੰਧਰ ਦੇ ਦੁਕਾਨਦਾਰ ਨੇ ਉਸ ਨੂੰ ਪੁੱਛਿਆ, ਉਹਨਾਂ ਦਾ ਇੱਕ ਕਰਮਚਾਰੀ ਸੋਨੇ ਦੀਆਂ ਅੰਗੂਠੀਆਂ ਵੇਚਣ ਗਿਆ, ਤਾਂ ਉਹਨਾਂ ਨੇ ਆਪਣਾ ਮੋਬਾਈਲ ਫੋਨ ਬੰਦ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਉਹਨਾਂ ਨੂੰ ਕਿਸੇ ਨੇ ਕੁਝ ਵੀ ਸਾਮਾਨ ਨਹੀਂ ਵੇਚਿਆ, ਜਿਸ ਤੇ ਉਹਨਾਂ ਨੂੰ ਸ਼ੱਕ ਹੋਇਆ ਉਹਨਾਂ ਦਾ ਸਾਮਾਨ ਚੋਰੀ ਹੋ ਗਿਆ, ਜਿਸ ਤੋਂ ਬਾਅਦ ਥਾਣਾ ਮੁਖੀ ਬਲਵਿੰਦਰ ਕੌਰ ਨੇ ਆਰੋਪੀ ਖਿਲਾਫ ਸ਼ਿਕਾਇਤ ਦਰਜ ਕਰਵਾਈ ਅਤੇ ਕਿਹਾ ਜਲਦ ਹੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ। Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।
ਉਹਨਾਂ ਦਾ ਜੀ ਸ਼ਾਨੂ ਜੁਐਲਰਸ ਦਾ ਇੱਕ ਵਰਕਰ ਸੀਗਾ, ਉਹਨਾਂ ਦੇ ਜਿਹੜਾ ਕੰਮ ਕਰਦਾ ਸੀ। ਉਹਨੂੰ ਕੰਮ ਕਰਦੇ ਨੂੰ ਤਾਂ ਹਾਲੇ ਮਹੀਨਾ ਡੇਢ ਹੀ ਹੋਇਆ ਸੀਗਾ। ਉਹ ਇਹ ਮਾਲ ਸਪਲਾਈ ਕਰਨ ਦਾ ਕੰਮ ਕਰਦੇ ਆ। ਉਹ ਇਹਨਾਂ ਦਾ ਸਮਾਨ ਜਿਹੜਾ ਉਹ ਲੈ ਕੇ ਜਾਂਦੇ ਸੀ, ਉਹਦੇ 'ਚੋਂ ਜਦੋਂ ਬਾਅਦ 'ਚ ਉਹਨਾਂ ਨੇ ਟੈਲੀ ਕੀਤਾ ਤਾਂ ਉਹਦੇ 'ਚੋਂ ਜਿਹੜੀਆਂ ਹੈਗੇ ਆ ਕੁਛ ਸਮਾਨ ਘੱਟ ਗਿਆ। ਠੀਕ ਹੈ, ਤਾਂ ਇਹਦੇ ਤੋਂ ਪਤਾ ਕੀਤਾ, ਫੋਨ ਫੂਨ ਬੰਦ ਕਰ ਗਿਆ। ਠੀਕ ਹੈ, ਤਾਂ ਇਹਨਾਂ ਨੂੰ ਫਿਰ ਪਤਾ ਲੱਗਿਆ ਜਦੋਂ ਇਹ ਫੋਨ ਫੂਨ ਬੰਦ ਕਰ ਗਿਆ, ਫਿਰ ਇਹਨਾਂ ਨੂੰ ਬਾਅਦ 'ਚੋਂ ਪਤਾ ਲੱਗਿਆ ਵੀ ਇਹ ਬੰਦਾ ਜਿਹੜਾ ਹੈਗਾ ਸਾਡਾ ਇੰਨਾ ਸਮਾਨ ਇਹਨੇ ਗਾਇਬ ਕਰਤਾ। ਠੀਕ ਹੈ, ਪਹਿਲਾਂ ਇਹਨੂੰ ਲਾਰੇ ਲੂਰੇ ਲਾਉਂਦਾ ਰਿਹਾ ਵੀ ਮੈਂ ਦੇ ਦੂੰਗਾ, ਵੀ ਮੈਂ ਪੈਸੇ ਦੇ ਦੂੰਗਾ। ਪੈਸੇ ਉਹਨੇ ਨਹੀਂ ਦਿੱਤੇ ਤੇ ਬਾਅਦ 'ਚੋਂ ਫਿਰ ਫੋਨ ਬੰਦ ਹੀ ਕਰ ਗਿਆ।
ਮੈਮ, ਇਹ ਵਰਕਰ ਸੀਗਾ?
ਹਾਂਜੀ, ਇਹਨਾਂ ਦਾ ਵਰਕਰ।
ਇਹ ਕਿੰਨੀ ਕੁ ਦੇਰ ਪੁਰਾਣਾ ਵਰਕਰ ਸੀਗਾ?
ਇਹਨਾਂ ਕੋਲ ਥੋੜ੍ਹਾ ਹੀ ਟਾਈਮ ਹੋਇਆ ਸੀ ਇਹਨੂੰ, 2 ਕੁ ਮਹੀਨੇ ਹੋਏ ਸੀ। ਮਤਲਬ ਕੰਮ ਤਾਂ ਇਹਨੇ ਮਹੀਨਾ ਕੁ ਹੀ ਕੀਤਾ ਸ਼ਾਇਦ, ਤੇ ਥੋੜ੍ਹਾ ਹੀ ਟਾਈਮ ਹੋਇਆ ਇਹਦੇ ਕੋਲ ਕੰਮ ਕਰਦਿਆਂ ਨੂੰ। ਇਹਨਾਂ ਨੇ ਐਕਚੁਅਲੀ ਇਹਦੀ ਵੈਰੀਫਿਕੇਸ਼ਨ ਵਗੈਰਾ ਕਰਾਈ ਨਹੀਂ ਸੀਗੀ। ਤੇ ਮੇਰੀ ਇਹੀ ਅਪੀਲ ਹੈ, ਜਿੰਨੇ ਵੀ ਵਰਕਰ ਜਿਹਦੇ ਕੋਲ ਵੀ ਕੰਮ ਕਰਦੇ ਆ, ਚਾਹੇ ਜੂਲਰਸ ਦੇ ਹੋਵੇ ਜਾਂ ਕਿਸੇ ਵੀ ਸ਼ੋਪ 'ਤੇ, ਜਿਹਨੂੰ ਆਪਾਂ ਕੋਈ ਵੀ ਵੈਲਿਊਏਬਲ ਚੀਜ਼ ਦੇ ਰਹੇ ਹਾਂ, ਉਹਦੀ ਇੱਕ ਵੈਰੀਫਿਕੇਸ਼ਨ ਹੋਈ ਹੋਵੇ, ਉਹਦੀ ਕਰੈਕਟਰ ਵੈਰੀਫਿਕੇਸ਼ਨ ਹੋਈ ਹੋਵੇ, ਸਾਡੀ ਨੌਲੇਜ ਆ ਜਾਂਦਾ, ਕਿਉਂਕਿ ਇਸ ਬੰਦੇ 'ਤੇ ਪਹਿਲਾਂ ਵੀ ਇੱਕ ਪਰਚਾ ਹੈ ਔਰ ਜਿਹਦੇ ਬਾਰੇ ਇਹਨਾਂ ਨੂੰ ਪਤਾ ਨਹੀਂ ਸੀ, ਔਰ ਪਹਿਲਾਂ ਵੀ ਇਸੇ ਚੀਜ਼ ਦਾ ਪਰਚਾ ਹੈ, ਜਿੱਥੇ ਕੰਮ ਕਰਦਾ ਸੀ ਉੱਥੇ ਇਹਨੇ ਕੁਝ ਸਮਾਨ ਚੋਰੀ ਕੀਤਾ ਸੀ।
ਪਹਿਲਾਂ ਪਰਚਾ। ਕਿੰਨੀਆਂ ਕੁ ਮੁੰਦਰੀਆਂ ਸੀਗੀਆਂ ਤੇ ਡਾਇਮੰਡ ਦੀਆਂ ਸੀਗੀਆਂ, ਕਿੱਦਾਂ ਸੀਗੀਆਂ?
ਹਾਂਜੀ, ਇਹਨਾਂ ਦਾ ਗੋਲਡ ਡਾਇਮੰਡ ਮਿਕਸ ਹੁੰਦਾ ਹੈਗਾ।
ਜੀ।
ਉਹ ਸੀਗਾ ਸਾਰਾ ਸਮਾਨ।